ਅਸੀਂ ਸੰਗਰੂਰ ਹਲਕੇ ਦੇ ਵਿੱਚ ਗਏ, ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਦੇ ਹਾਂ, ਤੇ ਇਹਨਾਂ ਗਰਾਊਂਡ ਤੇ ਸਰਵੇ ਕਰਿਆ ਸਾਡੀ ਟੀਮ ਨੇ, ਤੇ ਉੱਥੇ ਆਫ ਕੈਮਰਾ ਮੁੰਡਾ ਬੋਲਿਆ ਇੱਕ ਨੌਜਵਾਨ, ਤੇ ਉਹ ਕਹਿੰਦਾ ਜੀ ਸਿਮਰਨਜੀਤ ਸਿੰਘ ਮਾਨ ਹੋਣੀ ਤਾਂ ਸਟੰਟ ਖੇਡਦੇ ਨੇ ਹਰ ਟਾਈਮ, ਪਹਿਲਾਂ ਦੀਪ ਸਿੱਧੂ ਦੇ ਨਾਮ ਤੇ ਵੋਟਾਂ ਲੈ ਗਏ ਜੀ, ਸਿੱਧੂ ਮੂਸੇਵਾਲੇ ਦੇ ਨਾਮ ਤੇ ਲੈ ਗਏ, ਕਹਿੰਦਾ ਲੈ ਵੀ ਐਤਕੀ ਜਿੱਤ ਕੇ ਦਿਖਾਉਣ ਉੱਥੇ ਤਾਂ, ਕਹਿੰਦਾ ਫਿਰ ਮੰਨਾਂਗੇ ਵੀ ਹਾਂ ਸਿਮਰਨਜੀਤ ਸਿੰਘ ਮਾਨ ਹੈਗੇ ਨੇ ਕੁਛ। ਵੀ ਸੱਚੀ ਗੱਲ ਹੈ ਵੀ ਉਹਨਾਂ ਦੇ ਸਿਆਸਤ ਖੇਡਦੇ ਨੇ। ਕਹਿੰਦੇ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ 'ਚ ਫੇਲ ਹੋ ਚੁੱਕੇ ਨੇ, ਉਹਨਾਂ ਦੀ ਵਰਡਿੰਗ ਇਹ ਹੈ ਉਧਰ ਦੇ ਲੋਕਾਂ ਦੀ।
ਹਾਂ, ਉਸ ਮੁੰਡੇ ਨੂੰ ਮੈਂ ਇਹ ਜਵਾਬ ਦੇਣਾ ਚਾਹੁੰਦੀ ਹਾਂ, ਉਹ ਬੰਦਾ ਤਾਂ ਸ਼ੁਰੂ ਤੋਂ ਹੀ ਫੇਲ ਹੋਇਆ ਵਾ। ਉਹ ਤੁਸੀਂ ਹਰਾਤਾ, ਤੁਸੀਂ ਪੰਜਾਬ ਦੇ ਲੋਕ ਉਹਦੇ ਬਣੇ ਨਹੀਂ, ਤੁਸੀਂ ਪਹਿਲਾਂ ਹੀ ਮਾਰਤਾ। ਉਹ ਤਾਂ ਖੁਦ ਕਹਿੰਦਾ ਵੀ ਮੈਂ ਮਰਿਆ ਨਹੀਂ, ਮੈਨੂੰ ਆਪਦਿਆਂ ਨੇ ਮਾਰ ਲਿਆ। ਕਾਕਾ, ਤੂੰ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਦਾ ਹੈਗਾ, ਤੂੰ ਕਿਹੜੀ ਪਾਰਟੀ ਦਾ ਨਹੀਂ, ਪਰ ਸਿਮਰਨਜੀਤ ਮਾਨ ਦੀ ਜਗ੍ਹਾ ਤੂੰ ਖੜ ਕੇ ਦੇਖ, ਤੂੰ ਉਹਦੇ ਵਾਂਗੂ ਨਹੁੰ ਪਟਾ ਕੇ ਦੇਖ, ਦਾੜ੍ਹੀ ਦੇ ਵਾਲ ਪਟਾ ਕੇ ਦੇਖ, ਛੋਲੇ ਸੁੱਕੇ ਕੱਚੇ ਛੋਲੇ ਖਾ ਕੇ ਦੇਖ, 4 ਦਿਨ ਕਾਲੀ ਕੋਠੜੀ 'ਚ ਰਹਿ, ਕਾਲ ਕੋਠੜੀ ਦੇ ਵਿੱਚ ਰਹਿ ਕੇ ਦੇਖ, ਫਿਰ ਤੂੰ ਵੀ ਸਟੰਟ ਕਰ ਲਈਂ, ਅਸੀਂ ਤੈਨੂੰ ਵੀ ਹੀਰੋ ਬਣਾ ਦਾਂਗੇ। ਇਹ ਮੇਰਾ ਜਵਾਬ ਹੈ ਉਸ ਮੁੰਡੇ ਨੂੰ।
ਤੇ ਚਲੋ ਅਸੀਂ ਪਹੁੰਚਦਾ ਵੀ ਕਰਾਂਗੇ ਜਵਾਬ ਨਾ ਉਹਨੂੰ, ਸਪੈਸ਼ਲ ਇਹ Video ਤੁਹਾਡੀ ਕਲਿੱਪ ਕੱਟ ਕੇ ਅਸੀਂ ਉਹਨੂੰ ਦੇਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਕ ਦੱਸੋ ਵੀ ਬੀਜੇਪੀ ਦਾ ਕੀ ਚੱਲ ਰਿਹਾ ਹੁਣ, ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਜਾਂ ਕੀ ਸਿਸਟਮ ਹੈ? ਤੁਹਾਡਾ ਏਕਾ ਹੈ ਸਾਰੇ ਜਥੇਬੰਦੀਆਂ ਦੇ ਬੀਜੇਪੀ ਦੇ ਵਿਰੋਧ 'ਚ?
ਦੇਖੋ ਜੀ, ਬੀਜੇਪੀ ਦੇ ਵਿਰੋਧ ਕਰਨ ਲਈ ਸਾਰੀਆਂ ਜਥੇਬੰਦੀਆਂ ਦਾ ਇੱਕ ਹੈ, ਟੋਟਲੀ ਜਥੇਬੰਦੀਆਂ ਦਾ ਇੱਕ ਹੈ ਬੀਜੇਪੀ ਦਾ ਵਿਰੋਧ ਕਰਨ ਲਈ।
ਹੂੰ
ਪਰ ਜਿਹੜੇ ਜਿਹੜੇ ਲੋਕ ਜ਼ਮੀਰ ਵੇਚ ਚੁੱਕੇ ਨੇ, ਜਿਨ੍ਹਾਂ ਨੂੰ ਮਤਲਬ ਪੈਸਾ ਪਿਆਰਾ, ਉਹ ਲੋਕ ਹਜੇ ਵੀ ਵਿਕ ਰਹੇ ਨੇ, ਹਜੇ ਵੀ ਜਾ ਰਹੇ ਨੇ। ਕੁਛ ਨਾ ਇੱਕ ਇੱਕ ਇੱਥੇ ਗੱਲ ਹੋਰ ਵੀ ਆਉਂਦੀ ਹੈ। ਹੁਣ ਸਾਡੇ ਇੱਥੇ ਭੱਟੀ ਸਾਹਿਬ ਨੇ, ਠੀਕ ਹੈ, ਭੱਟੀ ਸਾਹਿਬ ਦਾ ਇੱਕ ਮਤਲਬ ਹੋਲਡ ਸੀਗਾ ਸਾਡੇ ਇਲਾਕੇ ਦੇ ਵਿੱਚ, ਵਧੀਆ ਸੀ।
ਹੂੰ
ਜੇ ਦੋ ਬੰਦੇ ਲੜ ਕੇ ਵੀ ਉਹਨਾਂ ਕੋਲ ਚੱਲ ਜਾਂਦੇ ਸੀ, ਚਾਰ ਛਿੱਤਰ ਉਹਦੇ ਮਾਰਦੇ ਸੀ ਆਪਦੇ ਬੰਦੇ ਦੇ ਹੀ, ਚਾਰ ਦੂਜੇ ਦੇ ਮਾਰਦੇ ਸੀ, ਸਮਝੌਤਾ ਕਰਾ ਕੇ ਘਰ ਨੂੰ ਤੋਰ ਦਿੰਦੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਦੌਰ ਆ ਗਿਆ ਕਾਂਗਰਸ ਦਾ। ਕਾਂਗਰਸ ਦੇ ਮਤਲਬ ਜਿਹੜਾ ਸਾਡਾ MLA ਆ, ਉਹਦੀ ਘਰ ਵਾਲੀ ਨੇ ਫੜ ਫੜ ਪਰਚੇ ਕਰਵਾਏ ਨੇ ਮੁੰਡਿਆਂ 'ਤੇ, ਹੈ ਨਾ, ਫੜ ਫੜ ਮਤਲਬ ਨੁਕਸਾਨ ਕੀਤਾ ਪਿੰਡਾਂ ਦਾ, ਠੀਕ ਹੈ।
ਹੂੰ
ਜਿਹੜਾ ਉਹਦਾ ਖਾਸ ਵਰਕਰ ਹੁੰਦਾ ਸੀ, ਉਸੇ ਦੀ ਉਹ ਦੂਜੇ ਦੇ ਸਾਹਮਣੇ ਬੇਇੱਜ਼ਤੀ ਕਰਦੀ ਸੀ। ਮਤਲਬ ਮੰਨ ਕੇ ਚੱਲੋ ਮੈਂ ਉਹਦਾ ਖਾਸ ਵਰਕਰ ਸੀ, ਮੈਂ ਤੁਹਾਨੂੰ ਨਾਲ ਲੈ ਕੇ ਚਲੀ ਗਈ, ਤੁਹਾਡਾ ਕੋਈ ਕੰਮ ਹੈ, ਉਹਨੇ ਮੇਰੇ ਮਤਲਬ ਤੁਹਾਡੇ ਸਾਹਮਣੇ ਮੇਰੀ ਉਹ ਬੇਇੱਜ਼ਤੀ ਕਰ ਦੇਣੀ ਆ, ਹੈ ਨਾ। ਇਹੋ ਜਿਹਾ ਮਤਲਬ ਉਹ ਨਸ਼ਾ ਨਾ ਇਹਨਾਂ ਦੇ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ, ਹੈ ਨਾ। ਅਤੇ ਫਿਰ ਉਹਨੇ ਪਰਚੇ ਕਰਵਾਏ, ਪਰ ਜਦੋਂ ਭੱਟੀ ਦੀ ਮਤਲਬ ਇੱਜ਼ਤ ਨਹੀਂ ਕਿਸੇ ਨੇ ਕੀਤੀ, ਅਕਾਲੀ ਦਲ ਨੇ ਉਹਨੂੰ ਮਤਲਬ ਕੱਢ ਕੇ ਬਾਹਰ ਮਾਰਿਆ, ਇੱਕ ਬਸੀ ਤੋਂ ਲਿਆ ਕੇ ਲੋਕਾਂ ਨੇ ਸਿਰ ਥੋਪਤਾ, ਠੀਕ ਹੈ, ਜਿਹਦਾ ਅੱਜ ਵੀ ਮਤਲਬ ਮੈਂ ਉਹਨੂੰ ਅਕਾਲ ਤਖਤ 'ਤੇ ਖਿੱਚਿਆ ਹੋਇਆ ਨਿਰੰਕਾਰੀ ਕਾਂਡ ਦੇ ਵਿੱਚ, ਕਿਉਂਕਿ ਉਹ ਨਿਰੰਕਾਰੀ ਦੇ ਕਿਸੇ ਦੇ ਭੋਗ 'ਤੇ ਗਿਆ।
ਜਗਦੀਪ ਸਿੰਘ ਚੀਮਾ ਦਾ ਨਾਮ ਲੈ ਰਹੇ ਹੋ?
ਜਗਦੀਪ ਸਿੰਘ ਚੀਮਾ ਦਾ ਨਾਮ ਲੈ ਰਹੀ ਹਾਂ ਮੈਂ, ਹੈ ਨਾ, ਮੈਂ ਦਰਬਾਰਾ ਗੁਰੂ ਦਾ ਨਾਮ ਲੈ ਰਹੀ ਹਾਂ, ਮੈਂ ਨਿਰਮਲ ਜੱਜ ਦਾ ਨਾਮ ਲੈ ਰਹੀ ਹਾਂ, ਠੀਕ ਹੈ, ਇਹਨਾਂ ਲੋਕਾਂ ਦਾ ਮੈਂ ਨਾਮ ਲੈ ਰਹੀ ਹਾਂ, ਵੱਡੇ ਨਾਮ ਨੇ ਇਹ।
ਹੂੰ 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 ਵੱਡੇ ਨਾਮ ਨੇ।
ਨਿਰੰਕਾਰੀਆਂ ਦੇ ਭੋਗ 'ਤੇ ਗਏ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਅਸੀਂ ਪੰਥ 'ਚੋਂ ਛੇਕਿਆ ਹੋਇਆ, ਉਹਨਾਂ ਲੋਕਾਂ ਦੇ ਸੰਸਕਾਰਾਂ 'ਤੇ ਜਾਂਦੇ ਨੇ, ਭੋਗਾਂ 'ਤੇ ਜਾਂਦੇ ਨੇ, ਉਹਨਾਂ ਨੂੰ ਲਿਆ ਕੇ ਇਹਨਾਂ ਨੇ ਬਿਠਾਤਾ। ਫਿਰ ਮਤਲਬ ਉਹਦੇ ਕੋਲ ਚਾਰਾ ਹੀ ਕੋਈ ਨਹੀਂ ਸੀਗਾ ਭੱਟੀ ਕੋਲ, ਠੀਕ ਆ, ਉਹ ਛੱਡ ਕੇ BJP ਦੇ ਵਿੱਚ ਚਲੇ ਗਏ। ਪਰ ਮੈਂ ਮਤਲਬ ਭੱਟੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦੀ ਸੀਗੀ ਵੀ ਜੇ ਤੁਸੀਂ ਆਜ਼ਾਦ ਵੀ ਲੜ ਲੈਂਦੇ ਨਾ, ਤਾਂ ਤੁਹਾਨੂੰ ਲੋਕ ਹੱਥਾਂ 'ਤੇ ਚੱਕਦੇ। ਆਜ਼ਾਦ ਲੜ ਲੈਂਦੇ ਤੁਹਾਨੂੰ ਲੋਕ ਹੱਥਾਂ 'ਤੇ ਚੱਕਦੇ। ਤੁਸੀਂ ਉਹਨੇ ਵੀ ਖੈਰ BJP ਦੇ ਵਿੱਚ ਜਾ ਕੇ ਬਹੁਤ ਵੱਡੀ ਗਲਤੀ ਕੀਤੀ ਆ। ਕੁਛ ਲੋਕ ਬੇਵਸ ਹੋ ਕੇ ਵੀ ਚਲੇ ਜਾਂਦੇ।
ਬੀਬੀ ਜੀ, ਤੁਸੀਂ ਕਹਿੰਦੇ ਹੋ ਵੀ ਵਿਰੋਧ ਕਰ ਰਹੇ ਆ, ਮੈਨੂੰ 5 ਵਿਰੋਧ ਹੁਸ਼ਿਆਰਪੁਰ ਦੇ ਦਿਖਾ ਦਿਓ BJP ਆਗੂ ਦੇ, 5 ਮੈਨੂੰ ਅੰਮ੍ਰਿਤਸਰ ਦੇ ਦਿਖਾ ਦਿਓ, 5 ਮੈਨੂੰ ਜਲੰਧਰ ਦੇ ਦਿਖਾ ਦਿਓ। ਜੇ ਕਿਸਾਨਾਂ ਨੇ ਵਿਰੋਧ ਕਰਿਆ ਹੋਵੇ ਮੈਨੂੰ ਦਿਖਾ ਦਿਓ। ਜਿੱਥੇ ਭਗਵੰਤ ਮਾਨ ਦਾ ਖਾਸ ਬੰਦਾ ਹੈ, ਖਾਸ ਦੋਸਤ ਹੈ ਕਰਮਜੀਤ ਅਨਮੋਲ, ਹਰ ਦਿਨ ਹੰਸਰਾਜ ਹੰਸ ਦਾ ਵਿਰੋਧ ਹੁੰਦਾ। ਇਹ ਕੀ ਗੰਢ ਧੁੱਪ ਕਰੀ ਵੀ ਭਗਵੰਤ ਮਾਨ ਨਾਲ? ਦੇਖੋ ਲੋਕਾਂ ਦੇ ਵਿਚਾਰ ਨੇ, ਲੋਕ ਕਹਿੰਦੇ ਨੇ, ਕਹਿੰਦੇ ਹੁਸ਼ਿਆਰਪੁਰ 'ਚ ਵਿਰੋਧ ਨਹੀਂ ਹੋ ਰਿਹਾ ਰਿੰਕੂ ਦਾ, ਦੂਜੇ BJP candidate ਦਾ, ਜਲੰਧਰ 'ਚ ਰਿੰਕੂ ਦਾ ਵਿਰੋਧ ਨਹੀਂ ਹੋ ਰਿਹਾ, ਬਹੁਤ ਰੇਅਰ। ਕਹਿੰਦੇ ਜਿੱਥੇ ਭਗਵੰਤ ਮਾਨ ਦੇ ਕਰੀਬੀ ਨੇ ਉੱਥੇ ਵਿਰੋਧ ਹੋ ਰਹੇ ਨੇ। ਲਓ ਜੀ ਪਰਮਪਾਲ ਨੇ, ਉਹਨਾਂ ਦਾ ਵਿਰੋਧ ਦਿਖਾ ਦਿਓ ਕਿੱਥੇ ਹੋ ਰਿਹਾ, ਬਠਿੰਡੇ ਤੋਂ ਦਿਖਾ ਦਿਓ, ਉੱਥੇ ਹੀ ਕਿਉਂ ਹੋ ਰਿਹਾ ਇੱਕ ਜਗ੍ਹਾ? ਮਤਲਬ ਕਹਿੰਦੇ ਵੀ ਡੱਲੇਵਾਲ ਯੂਨੀਅਨ ਹੈ ਜਾਂ ਜਿਹੜੀ ਵੀ ਹੁਣ ਧਰਨਾ ਲਾਈ ਬੈਠੇ ਨੇ, ਕਹਿੰਦੇ ਭਗਵੰਤ ਮਾਨ ਦੇ ਕਰੀਬੀ ਨੇ, ਉਹਨਾਂ ਦੇ ਕਹੇ ਤੇ ਧਰਨਾ ਲੱਗਦਾ। ਆਹ ਇਲਜ਼ਾਮ ਲੱਗ ਰਹੇ ਨੇ, ਕਹਿੰਦੇ ਉਹਨਾਂ ਦੇ ਕਹੇ ਦੀ ਹੋ ਰਿਹਾ ਉੱਥੇ ਹੰਸਰਾਜ ਦਾ ਵਿਰੋਧ।
ਬਿਲਕੁਲ ਇਲਜ਼ਾਮ ਇਹ ਦੇਖੋ, ਜਿਹੜਾ ਇਹ ਇਲਜ਼ਾਮ ਹੈ ਨਾ, ਜਿਹੜਾ ਇਹ ਇਲਜ਼ਾਮ ਹੈ, ਇਹ ਕਿਤੇ ਨਾ ਕਿਤੇ ਸਹੀ ਹੈ। ਸਾਨੂੰ ਵੀ ਮਤਲਬ ਡੱਲੇਵਾਲ ਦੀ, ਸਾਨੂੰ ਵੀ ਡੱਲੇਵਾਲ ਲੱਗਦਾ ਮਤਲਬ, ਕਿਉਂਕਿ ਸਾਨੂੰ ਡੱਲੇਵਾਲ ਇਸ ਤਰੀਕੇ ਨਾਲ ਲੱਗਦਾ, 2 ਦਿਨ ਦਾ ਧਰਨਾ ਦਿੱਤਾ ਸੀਗਾ ਉੱਥੇ।
ਫਿਰ ਬੀਬੀ ਯਕੀਨ ਕਿਹਦੇ ਕਰੀਏ?
ਦੇਖੋ, ਜਿਹੜੀ ਸਰਕਾਰ ਦੇ ਖਿਲਾਫ ਅਸੀਂ ਧਰਨਾ ਦਿੰਦੇ ਹਾਂ, ਜਦੋਂ ਉਸੇ ਸਰਕਾਰ ਦੇ ਲੀਡਰ ਆ ਕੇ ਸਟੇਜਾਂ 'ਤੇ ਬੋਲਣ ਲੱਗ ਜਾਣ ਜਾਂ ਮਤਲਬ ਤੁਹਾਡੇ ਨਾਲ ਧਰਨਿਆਂ 'ਚ ਆ ਕੇ ਬੈਠਣ ਲੱਗ ਜਾਣ, ਸਮਝ ਲਓ ਉਹ ਧਰਨਾ ਸਰਕਾਰੀ ਹੈ, ਠੀਕ ਹੈ ਨਾ। ਜਿਹੜੇ ਧਰਨੇ ਦੇ ਵਿੱਚ ਮੰਤਰੀ ਜਾਂ MLA ਚਲੇ ਗਿਆ ਮੌਕੇ ਦੀ ਸਰਕਾਰ ਦਾ, ਉਹ ਧਰਨਾ ਸਰਕਾਰੀ ਹੈ। ਉਹ ਕੋਈ ਵੀ ਹੈ, ਚਾਹੇ ਮੈਂ ਡੱਲੇਵਾਲ ਦਾ ਨਾਮ ਨਹੀਂ ਲੈਂਦੀ, ਕੋਈ ਵੀ ਬੈਠਾ ਹੈ, ਕਿਤੇ ਵੀ ਕੋਈ ਧਰਨਾ ਲਾਈ ਬੈਠਾ, ਜਿੱਥੇ ਉੱਥੇ ਸਰਕਾਰੀ ਬੰਦਾ ਚਲੇ ਗਿਆ, ਕੋਈ MLA ਚਲੇ ਗਿਆ, ਕੋਈ ਮੰਤਰੀ ਚਲੇ ਗਿਆ, ਉਹ ਧਰਨਾ ਸਰਕਾਰੀ ਹੈ। ਰਹੀ ਗੱਲ ਵਿਰੋਧ ਕਰਨ ਦੀ, ਬਠਿੰਡੇ 'ਚ ਬਾਈ ਜੀ ਵਿਰੋਧ ਹੁੰਦਾ, ਬਠਿੰਡੇ 'ਚ ਵਿਰੋਧ ਹੋ ਰਿਹਾ। ਜਿਹੜਾ ਜਲੰਧਰ ਦੇ ਲੋਕ ਨੇ, ਜਲੰਧਰ ਦੇ ਲੋਕ ਪੜ੍ਹੇ ਲਿਖੇ NRI ਲੋਕ ਨੇ, ਅਤੇ ਜ਼ਿਆਦਾ ਉੱਥੇ ਹੁਣ ਜਿਹੜੀ ਮਤਲਬ ਤਾਦਾਦ ਦੇ ਵਿੱਚ ਵੋਟ ਬਣੀ ਆ, ਉਹ ਬਣੀ ਆ ਭਈਆਂ ਦੀ ਵੋਟ। ਇਹ ਵੀ ਤੁਹਾਨੂੰ ਪਤਾ ਹੋਣਾ ਹੈ ਨਾ ਵੀ ਜ਼ਿਆਦਾ ਉੱਥੇ ਭਈਆਂ ਦੀ ਵੋਟ ਬਣੀ ਆ। ਭਈਆਂ ਨੇ ਫਿਰ ਕਿੱਥੋਂ BJP ਦਾ ਵਿਰੋਧ ਕਰਨਾ? ਉਹਨਾਂ ਦੇ ਤਾਂ ਘਰ ਘਰ ਝੰਡੇ ਲੱਗੇ ਹੋਏ ਨੇ। ਜਿਹੜਾ ਇਹਨਾਂ ਨੇ ਕਿਸਾਨ ਹੈਗੇ ਨੇ, ਬਹੁਤ ਘੱਟ ਨੇ ਕਿਸਾਨ, ਠੀਕ ਹੈ ਨਾ।
ਕਿਸਾਨ ਹੈ ਨਹੀਂ ਫਿਰ ਉੱਥੇ? ਕਿਉਂ ਨਹੀਂ ਹੈਗੇ? ਹਾਂ, ਹੁਸ਼ਿਆਰਪੁਰ ਕਿਉਂ ਨਹੀਂ ਹੈਗੇ?
ਹੁਸ਼ਿਆਰਪੁਰ, ਜਿਹੜਾ ਹੁਸ਼ਿਆਰਪੁਰ ਹੈ, ਉਹ ਵੀ NRI ਇਲਾਕਾ ਆ ਗਿਆ, ਠੀਕ ਹੈ। ਜਿਹੜੇ ਇਹ ਮਤਲਬ NRI ਇਲਾਕੇ ਨੇ, ਇੱਕ ਤੁਸੀਂ ਦੇਖਿਓ ਬਠਿੰਡੇ ਦੇ ਵਿੱਚ ਚੱਲ ਜਾਓ, ਮਾਨਸਾ 'ਚ ਚੱਲ ਜਾਓ, ਸੰਗਰੂਰ ਦੇ ਵਿੱਚ ਚੱਲ ਜਾਓ, ਇਹ ਲੋਕ ਜਜ਼ਬਾਤੀ ਨੇ, ਜਜ਼ਬਾਤੀ ਨੇ।
ਸੰਗਰੂਰ ਚ ਵਿਰੋਧ ਦਿਖਾ ਦਿਓ ਜੇ ਕਿਤੇ, ਮੈਨੂੰ 5 Video ਵੀ ਦਿਖਾ ਦਿਓ ਬੀਬੀ ਪਰਮਪਾਲ ਕੌਰ ਦੀ, ਸੰਗਰੂਰ ਤੋਂ ਹੀ ਨੇ ਉਹ।
ਨਹੀਂ, ਵਿਰੋਧ ਤਾਂ ਹੁੰਦਾ, ਇਹ ਨਹੀਂ ਗੱਲ ਕਹਿ ਸਕਦੇ ਵਿਰੋਧ ਨਹੀਂ ਹੁੰਦਾ ਹੈਗਾ, ਠੀਕ ਹੈ।
ਜਿੰਨਾ ਜਿੰਨਾ ਫਰੀਦਕੋਟ ਹੋ ਰਿਹਾ ਹੰਸਰਾਜ ਹੰਸ ਜੀ ਦਾ, ਓਨਾ ਹੋ ਰਿਹਾ?
ਮੈਂ ਉਹ ਉੱਥੇ ਮੈਂ ਤੁਸੀਂ ਮੇਰੀ ਗੱਲ ਨਹੀਂ ਸੁਣੀ। ਜਿਹੜਾ ਫਰੀਦਕੋਟ ਦੇ ਲੋਕ ਨੇ ਉਹ ਵੀ ਥੋੜ੍ਹੇ ਘੱਟ ਪੜ੍ਹੇ ਲਿਖੇ ਲੋਕ ਨੇ, ਹੈ ਨਾ, ਬਹੁਤੇ ਪੜ੍ਹੇ ਲਿਖੇ ਲੋਕ ਨਹੀਂ ਹੈਗੇ, ਹੈ ਨਾ। ਜਿਹੜੇ ਹੁਣ ਹੁਸ਼ਿਆਰਪੁਰ ਦੇ ਲੋਕ ਨੇ, ਹੁਸ਼ਿਆਰਪੁਰ ਦੇ ਵਿੱਚ ਜ਼ਿਆਦਾ NRI ਨੇ। ਹਰੇਕ ਬੰਦਾ ਜਿਹਦੇ ਘਰ ਇੱਕ NRI ਆ, ਦੂਜਾ ਬੰਦਾ ਜਾਣਾ ਚਾਹੁੰਦਾ ਵੀ ਮੈਂ ਬਾਹਰ ਚਲ ਜਾਵਾਂ। ਇਹ ਪਰਚਿਆਂ ਤੋਂ ਡਰਦੇ ਲੋਕ ਵਿਰੋਧ ਨਹੀਂ ਕਰ ਰਹੇ, ਪਰਚਿਆਂ ਤੋਂ ਡਰਦੇ ਨੇ ਲੋਕ। ਜਿਹੜੇ ਮਾਤੜ ਭਾਈ ਨੇ, ਜਿਨ੍ਹਾਂ ਨੇ ਅਸੀਂ ਸੋਚਿਆ ਹੋਇਆ ਵੀ ਅਸੀਂ ਬਾਹਰ ਜਾਣਾ ਹੀ ਨਹੀਂ, ਅਸੀਂ ਇੱਕ ਥਾਪੜ ਕੇ ਵਿਰੋਧ ਵੀ ਕਰਦੇ ਹਾਂ, ਠੀਕ ਹੈ, ਅੱਗੇ ਵੀ ਆਉਂਦੇ ਹਾਂ, ਸੰਘਰਸ਼ ਵੀ ਲੜਦੇ ਹਾਂ, ਪਰਚੇ ਵੀ ਕਰਾਉਂਦੇ ਹਾਂ। ਜਿਵੇਂ ਅੰਮ੍ਰਿਤਪਾਲ ਵੇਲੇ ਸਾਡੇ 'ਤੇ ਮਤਲਬ ਹੋਇਆ, ਜਾਂ ਅਸੀਂ ਸੁਆਣੇ ਸਾਡੇ 'ਤੇ ਹਮਲਾ ਹੋਇਆ। ਸੁਆਣੇ ਸਾਡੇ 'ਤੇ ਦੋ ਤਰ੍ਹਾਂ ਦਾ ਹਮਲਾ ਹੋਇਆ, ਇੱਕ ਸਾਡੇ 'ਤੇ ਪੁਲਿਸ ਨੇ ਹਮਲਾ ਕੀਤਾ, ਇੱਕ ਸਾਡੇ 'ਤੇ ਕੀਤਾ ਕੌਮੀ ਇਨਸਾਫ ਮੋਰਚੇ ਵਾਲਿਆਂ ਨੇ, ਸੁਆਣੇ ਕਮੇਟੀ ਨੇ, ਸੁਆਣੇ ਗੁਰਦੁਆਰਾ ਕਮੇਟੀ ਨੇ।
ਅੱਛਾ, ਉਹ ਅਲੱਗ ਚੱਲਦੀ ਰਹੀ ਹੈ।
ਅੱਜ ਜਸਪਾਲ ਸਿੰਘ ਬੈਠਾ ਮੇਰੇ ਨਾਲ, ਮੁੰਡਾ ਤੁਹਾਡੇ ਇੱਥੇ ਹੀ ਬੈਠਾ, ਜਸਪਾਲ ਸਿੰਘ ਨੇ ਅਤੇ ਮੈਂ, ਅਸੀਂ ਇੱਕ ਫਤਿਹਗੜ੍ਹ ਸਾਹਿਬ ਤੋਂ ਜਸਪਾਲ ਇੱਕ ਮੇਰੇ ਨਾਲ ਮੁੰਡਾ ਨਿਕਲਿਆ ਬਾਹਰ, ਜਿਹੜਾ ਅਸੀਂ ਜਦੋਂ ਮਤਲਬ ਇਹ ਮੇਰਾ ਮੁੰਡਾ ਅਸੀਂ ਜੁੜੇ ਉਹਦੇ ਵਿੱਚ, ਜਦੋਂ ਅੰਮ੍ਰਿਤ ਜਾਣੀ ਪਰਿਵਾਰ ਤਾਂ ਸਾਡੇ ਪਹਿਲਾਂ ਤੋਂ ਜੁੜੇ ਹੋਏ ਨੇ, ਜਾਣੀ ਇਸ ਸੰਘਰਸ਼ ਦੇ ਵਿੱਚ ਅੰਮ੍ਰਿਤਪਾਲ ਵਾਲੇ 'ਚ ਜਦੋਂ ਅੰਮ੍ਰਿਤਪਾਲ ਇੱਥੇ ਆਉਂਦਾ, ਮੇਰੇ ਘਰੇ ਵਹੀਰ ਆ ਕੇ ਰਾਤ ਰਹਿੰਦੀ ਆ, ਵਿੱਚ ਬਹੁਤ ਮੁੰਡੇ ਆ ਕੇ ਰਹਿੰਦੇ ਨੇ ਰਾਤ, ਹੈ ਨਾ। ਉਹਦੇ ਵਿੱਚ ਪੱਪਲਪ੍ਰੀਤ ਆ, ਜਿਹੜਾ ਮੈਨੂੰ ਕਹਿ ਗਿਆ ਭੈਣ ਮੇਰੇ ਲੈ ਮਤਲਬ ਅੱਜ ਤੋਂ ਬਾਅਦ ਸਿਰ 'ਤੇ ਹੱਥ ਰੱਖਦਾ, ਤੂੰ ਮੇਰੀ ਭੈਣ ਆ, ਹੈ ਨਾ। ਉਸ ਤੋਂ ਬਾਅਦ ਸਾਡੀ ਸਾਂਝ ਵੱਧਦੀ ਹੈ। ਸਾਂਝ ਵਧਣ ਤੋਂ ਬਾਅਦ ਕਾਲਜ ਦੇ ਵਿੱਚ ਭਈਆਂ ਦਾ ਰੌਲਾ ਹੁੰਦਾ, ਠੀਕ ਹੈ, ਭਈਆਂ ਨੇ ਸਾਡਾ ਸਿਕਿਉਰਿਟੀ ਗਾਰਡ ਕੁੱਟੇ। ਮੈਂ ਵੀਰੇ ਨੂੰ ਫੋਨ ਲਾਉਂਦੀ ਹਾਂ, ਵੀਰੇ ਆਹ ਕੰਮ ਹੋ ਗਿਆ। ਕਹਿੰਦਾ ਭੈਣੇ ਮਤਲਬ ਵੀ ਇੱਥੇ ਕੋਈ ਕਰਦਾ ਨਹੀਂ। ਮੈਂ ਕਿਹਾ ਮੈਂ ਅਤੇ ਜਸਪਾਲ ਹੈ, ਹੋਰ ਤਾਂ ਕੋਈ ਨਹੀਂ ਹੈਗਾ, ਕੋਈ ਆਉਂਦਾ ਹੀ ਨਹੀਂ ਮੂਹਰੇ, ਕਿਉਂਕਿ ਇਹ ਜਿਹੜੇ ਫਤਿਹਗੜ੍ਹ ਦੇ ਮਤਲਬੀ ਲੋਕ ਨੇ, ਇਹ ਨਾ ਸਾਹਿਬਜ਼ਾਦਿਆਂ ਵੇਲੇ ਮੂਹਰੇ ਹੋਏ ਨੇ, ਠੀਕ ਹੈ, ਨਾ ਜਗਤਾਰ ਹਵਾਰੇ ਵੇਲੇ ਨਿਕਲੇ ਨੇ ਅਤੇ ਨਾ ਅੱਜ ਅੰਮ੍ਰਿਤਪਾਲ ਵੇਲੇ ਨਿਕਲੇ।
ਇਹ ਤਰਾਸਦੀ ਹੈ ਪੰਜਾਬ ਦੀ ਵੀ NSA ਲਗਾ ਦਿੱਤਾ ਜਾਂਦਾ ਤੇ ਲੋਕ ਚੁੱਪ ਕਰਕੇ ਬਹਿ ਗਏ।
ਬਹੁਤ ਜ਼ਿਆਦਾ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਹੀ ਤਾਂ ਜਿਹੜਾ ਬਠਿੰਡੇ ਤੋਂ ਦਿਓ ਛੱਡਿਆ ਸੀਗਾ, ਲੋਕਾਂ ਦੇ ਭਾਵੇਂ ਤਾਂ ਤਰਕਸ਼ੀਲਾਂ ਦੇ ਭਾਵੇਂ ਤਾਂ ਮੈਂ ਮਗਜ ਮਾਰਦੀ ਹੋਊਂਗੀ, ਪਰ ਦਸਮ ਗੁਰੂ ਚਮਤਕਾਰ ਦੇ ਵਿੱਚ ਅੱਜ ਵੀ ਤੁਸੀਂ ਸਾਖੀ ਪੜ੍ਹ ਲਿਓ, ਜਿਹੜਾ ਬਠਿੰਡੇ ਤੋਂ ਦਿਓ ਛੱਡਿਆ ਅੱਜ ਵੀ ਸਰਹੰਦ ਦੇ ਵਿੱਚ ਰਹਿੰਦਾ। ਇਹ ਸਰਹੰਦ ਨੂੰ ਸਜ਼ਾ ਮਿਲੀ ਹੋਈ ਆ। ਸਭ ਤੋਂ ਜ਼ਿਆਦਾ ਨੌਜਵਾਨ ਮੌਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਹੁੰਦੀਆਂ ਨੇ, ਠੀਕ ਹੈ। ਗੁਰੂ ਸਾਹਿਬ ਨੇ ਕਿਹਾ ਹੋਇਆ ਵੀ ਜਿਹੜੇ ਘਰ ਨਾਮ ਨਹੀਂ ਜਪਿਆ ਜਾਊਗਾ, ਜਿਹੜਾ ਘਰ ਮੇਰੇ ਬੱਚਿਆਂ ਦੇ ਜਾ ਕੇ ਨਤਮਸਤਕ ਨਹੀਂ ਹੋਊਗਾ, ਉੱਥੇ ਗਰਮ ਖੂਨ ਉਹ ਦਿਓ ਪੀਊਗਾ, ਹੈ ਨਾ। ਇਹ ਸਜ਼ਾ ਮਿਲੀ ਹੈ, ਪਰ ਇਹ ਲੋਕ ਸਮਝਦੇ ਨਹੀਂ ਹੈਗੇ। ਇਹ ਫੇਰ ਲੋਕ ਮਤਲਬ ਪ੍ਰਸਤ ਹੋਏ ਵੇ ਨੇ, ਇਹਨਾਂ ਨੂੰ ਆਪਦੇ ਮਾਇਆ ਪਿਆਰੀ ਹੈ, ਇਹਨਾਂ ਨੂੰ ਉਹਦੇ ਕੰਮ ਪਿਆਰੇ ਨੇ। ਪਰ ਤੁਸੀਂ ਇੱਕ ਗੱਲ ਹੋਰ ਦੇਖ ਲਿਓ, ਕਿਸੇ ਦੇ ਵੀ ਘਰ ਭੋਰਾ ਤੁਸੀਂ ਪਟਾ ਲਓ, ਭੋਰਾ ਪਟਾ ਲਓ, ਇੱਥੇ ਭੋਰਾ ਵਫਾ ਨਹੀਂ ਕਰਦਾ। ਗੁਰੂਆਂ ਦੀਆਂ ਕਈਆਂ ਗੱਲਾਂ ਐਵੇਂ ਨਹੀਂ ਹੁੰਦੀਆਂ ਹੈਗੀਆਂ, ਹੈ ਨਾ। ਇਹ ਜਿਹੜੇ ਲੋਕ ਸੋਚਦੇ ਨੇ, ਉਸ ਟਾਈਮ ਸੁਆਣਾ ਕਮੇਟੀ ਨੇ ਸਾਡੇ 'ਤੇ ਹਮਲਾ ਕੀਤਾ, ਅੰਮ੍ਰਿਤਪਾਲ ਦੇ ਬੰਦੇ ਆ ਕੇ ਬੰਦਾ ਬਹਾਦਰ ਦਾ ਕਾਲਜ ਦਾ ਮਸਲਾ ਹੱਲ ਕਰਾ ਕੇ ਜਾਂਦੇ ਨੇ। ਸ਼ਰਮ ਨਾਲ ਡੁੱਬ ਜਾਣਾ ਚਾਹੀਦਾ। ਚੀਮੇ ਨੇ ਉੱਥੇ ਮਾਫੀ ਮੰਗ ਲਈ ਭਈਆਂ ਤੋਂ, ਚੀਮੇ ਨੇ ਸਾਡੇ ਸਾਹਮਣੇ ਮਾਫੀ ਮੰਗੀ ਆ ਭਈਆਂ ਤੋਂ।
ਕੋਈ ਗੱਲ ਨਹੀਂ ਬੇਟਾ,
ਕਹਿੰਦੇ ਕਿਸੇ ਰਸੂਖਦਾਰ ਪਰਿਵਾਰ ਦਾ ਬੱਚਾ ਸੀ ਕੋਈ, ਇਹ ਵੀ ਸੁਣਨ ਚ ਆਇਆ ਸੀ, ਜਿਹੜਾ ਬਾਹਰਲੇ ਪ੍ਰਦੇਸ਼ ਤੋਂ ਸੀ, ਕਿਸੇ ਬਾਹਰੀ ਸੂਬੇ ਤੋਂ।
ਮੈਂ ਮਾਫੀ ਬੇਸ਼ੱਕ ਹੋਵੇ, ਅਸੀਂ ਤਾਂ ਨਹੀਂ ਨਹੀਂ,
ਤਾਂ ਨਾ ਮੰਗੀ ਹੋਵੇ ਨਾ ਮਾਫੀ। ਕਹਿੰਦੇ ਅਕਾਲੀ ਦਲ ਤੋਂ ਵੀ ਸੀ ਕੋਈ।
ਮੇਰੀ ਸੁਣੋ ਜੀ ਗੱਲ, ਚਾਹੇ ਰਾਜੇ ਦਾ ਪੁੱਤ ਹੈ, ਜਿੱਥੇ ਗਲਤ ਹੈ ਉਹਨੂੰ ਗਲਤ ਕਹੋ, ਠੀਕ ਹੈ ਨਾ?
ਉਹ ਤਾਂ ਫਿਰ ਉਹਦੀ ਪਾਰਟੀ ਦਾ ਹੋਊਗਾ ਨਾ, ਖਬਰ ਤਾਂ ਕਰਕੇ ਮੰਗਿਆ।
ਉਹਦੀ ਪਾਰਟੀ ਉੱਥੇ ਨਹੀਂ, ਉੱਥੇ ਅਸਾਮ ਬਿਹਾਰ 'ਚ ਥੋੜ੍ਹਾ ਨਾ ਉਹਦੀ ਪਾਰਟੀ ਹੈ। ਅਸਾਮ ਬਿਹਾਰ ਬਿਹੂਰ 'ਚ ਉਹਦੀ ਪਾਰਟੀ ਕੋਈ ਨਹੀਂ ਹੈਗੀ। ਬਿਹਾਰ ਦੇ ਵਿੱਚੋਂ ਉੱਥੋਂ ਕਿਸੇ MP ਦਾ, MLA ਦਾ ਫੋਨ ਇਹਨਾਂ ਨੂੰ ਆਉਂਦਾ, ਉਸ ਕਰਕੇ ਇਹਨਾਂ ਨੇ ਮਾਫੀ ਮੰਗੀ ਹੈ। ਇੱਕ ਇਹ ਕਹਿੰਦੇ ਵੀ ਸਾਡੇ ਕੋਲ ਤਾਂ ਸਟੂਡੈਂਟ ਨਹੀਂ ਹੈਗੇ, ਹਨਾ। ਮੈਂ ਇਹਨਾਂ ਨੂੰ ਅਸੀਂ ਬੈਠ ਕੇ ਇਹ ਗੱਲ ਕਹੀ ਹੈ ਵੀ ਤੁਸੀਂ ਸਿੱਖ ਬੱਚਿਆਂ ਨੂੰ, ਜਿਹੜੇ ਸਿੱਖ ਬੱਚੇ ਨੇ, ਚਾਹੇ ਮਤਲਬ ਜਾਂ ਪੰਜਾਬ ਦੇ ਬੱਚੇ ਨੇ ਜਿਹੜਾ ਪੜ੍ਹਨਾ ਚਾਹੁੰਦੇ ਨੇ, ਚਾਹੇ ਉਹ ਹਿੰਦੂ ਦਾ, ਚਾਹੇ ਮੁਸਲਮਾਨ ਦਾ, ਚਾਹੇ ਸਿੱਖਾਂ ਦਾ, ਸਾਰਿਆਂ ਨੂੰ ਫ੍ਰੀ ਪੜ੍ਹਾਓ, ਠੀਕ ਹੈ। ਤੁਸੀਂ ਆਪਦੇ ਹਰੇਕ NRI ਲੋਕਾਂ ਦੀ ਸਾਡੇ ਕੋਲ ਆਵਾਜ਼ ਆਉਂਦੀ ਹੈ ਵੀ ਅਸੀਂ ਇੱਕ ਇੱਕ ਯੂਨੀਵਰਸਿਟੀ, ਇੱਕ ਇੱਕ ਕਾਲਜ ਗੋਦ ਲੈ ਲਾਂਗੇ। ਗੋਦ ਲੈਣ ਦਾ ਮਤਲਬ ਕਿਵੇਂ? ਜਿਵੇਂ ਅੱਜ ਪ੍ਰੋਫੈਸਰ ਧਰਨੇ 'ਤੇ ਬੈਠੇ ਨੇ, ਜਿਹੜੇ ਉਹਨਾਂ ਦੇ ਵਰਕਰ ਨੇ, ਕੋਈ ਸਵੀਪਰ ਹੈ, ਕੋਈ ਪੀਅਨ ਹੈ, ਕੋਈ ਕੁਛ ਹੈ, ਸਾਰੇ ਉਹ ਧਰਨੇ 'ਤੇ ਬੈਠੇ ਨੇ, ਜਿਨ੍ਹਾਂ ਨੂੰ ਤਨਖਾਹ ਪਹਿਲਾਂ ਤਾਂ ਉਹ 7-7 ਹਜ਼ਾਰ ਤਨਖਾਹ 'ਤੇ ਰੱਖੇ ਹੋਏ ਨੇ ਉਹ ਬੱਚੇ ਵਿਚਾਰੇ, 18-18 ਸਾਲ ਹੋ ਗਏ, 7-7 ਹਜ਼ਾਰ ਤਨਖਾਹ ਲੈਂਦੇ ਨੇ। ਇੱਕ ਆਮ ਘਰ ਦਾ ਮਤਲਬ ਖਰਚਾ ਵੀ 35,000 ਹੈ। ਉਹ ਪਤਾ ਨਹੀਂ ਵਿਚਾਰੇ ਕਿਵੇਂ ਗੁਜ਼ਾਰੇ ਕਰਦੇ ਨੇ, ਕਿਵੇਂ ਨਹੀਂ। ਇਹ ਡੁੱਬ ਕੇ ਮਰ ਜਾਣ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਇਹ ਸਿੱਖਾਂ ਦੇ ਸਿਰ ਦੇ ਉੱਤੇ ਸਾਡੇ ਮਸੰਦ ਬੈਠ ਗਏ ਨੇ, ਮਸੰਦ ਜਿਨ੍ਹਾਂ ਦਾ ਸਫਾਇਆ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕੀਤਾ ਸੀਗਾ, ਆ ਦੁਬਾਰਾ ਮਸੰਦ ਕੌਮ ਦੇ ਵਿੱਚ ਆ ਗਏ ਨੇ। ਅੰਮ੍ਰਿਤਪਾਲ ਨੂੰ ਇਸੇ ਕਰਕੇ ਅਸੀਂ ਪਸੰਦ ਕਰਦੇ ਹਾਂ ਵੀ ਜੇ ਅੰਮ੍ਰਿਤਪਾਲ ਸਿਆਸਤ ਦੇ ਵਿੱਚ ਆ ਜਾਂਦਾ ਜਾਂ ਸ਼੍ਰੋਮਣੀ ਕਮੇਟੀ ਅੰਮ੍ਰਿਤਪਾਲ ਦੇ ਹੱਥ ਦੇ ਵਿੱਚ ਚਲੀ ਜਾਂਦੀ ਆ, ਤਾਂ ਸਭ ਤੋਂ ਪਹਿਲਾਂ ਅਸੀਂ ਆ ਮਸੰਦਾਂ ਦਾ ਸਫਾਇਆ ਕਰਾਵਾਂਗੇ, ਸਭ ਤੋਂ ਪਹਿਲਾਂ ਅਸੀਂ ਆਪਦਾ ਵਿੱਦਿਅਕ ਢਾਂਚਾ ਸਹੀ ਕਰਵਾਵਾਂਗੇ ਜਿਹੜਾ ਕਿ ਸਾਡਾ ਵਿਗੜ ਗਿਆ।